ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ। ਅਸੀਂ ਹਰਿਆਣਾ ਪਹੁੰਚੇ ਹਾਂ, ਪਿੰਡ ਗਦਰਾਣਾ, ਤਹਿਸੀਲ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ। ਸਾਡੇ ਕਿਸਾਨ ਵੀਰ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa। ਅੱਜ ਦੀ ਵੀਡੀਓ ਬਹੁਤ ਹੀ ਖਾਸ ਆ, ਇੱਕ ਜਿਹੜੀ ਬਿਮਾਰੀ ਹੁਣ ਚੱਲ ਰਹੀ ਹੈ ਇੱਕ ਬੌਣੇ ਬੂਟਿਆਂ ਵਾਲੀ। ਤੇ ਇਹਨਾਂ ਨੇ ਵੀਰ ਨੇ ਕੁਲਵਿੰਦਰ ਬਾਈ ਦੇ ਖੇਤ ਆਏ ਆ। ਇਹਨਾਂ ਨੇ ਆਪਣਾ ਸੀ ਕੇ ਸੰਤਾਲੀ ਲਾਇਆਗਾ ਦੋ ਕਿੱਲੇ। ਇੱਧਰ ਦੇਖ ਸਕਦੇ ਹੋ ਤੁਸੀਂ, ਸੀ ਕੇ ਸੰਤਾਲੀ ਲੱਗਿਆ ਹੋਇਆ। ਤੇ ਇੱਧਰ ਨਾਲ ਬਾਈ ਦੇ ਗਵਾਂਢ 'ਚ ਕਿੱਲਾ ਡੇਢ ਕਿੱਲਾ ਲੱਗਿਆ ਬਾਈ, ਬੌਣੇ ਬੂਟੇ ਆ, ਦੇਖ ਲਓ। ਯਾਨੀ ਕਿ ਪੂਰਾ ਖਤਮ ਹੀ ਹੋ ਗਿਆ ਬਾਈ, ਹੁਣ ਇਹਦੇ ਕਿਸਾਨ ਦੇ ਪੱਲੇ ਦਾ ਕੁਝ ਰਿਹਾ ਨਹੀਂ। ਆਹ ਦੇਖ ਲਓ, ਪੀਲੇ ਹੋ ਕੇ ਸਾਰੇ ਮੱਚ ਗਏ। ਬਹੁਤ ਵੱਡੀ ਸਮੱਸਿਆ ਇਹ ਆ ਰਹੀ ਹੈ ਬੌਣੇ ਬੂਟਿਆਂ ਦੀ। ਜੇ ਜ਼ਮੀਨ ਦੇ ਠੇਕੇ ਦੀ ਗੱਲ ਕਰੀਏ ਤਾਂ ਸੱਤਰ ਅੱਸੀ ਹਜ਼ਾਰ, ਪਚਾਸੀ ਹਜ਼ਾਰ ਨੂੰ ਠੇਕੇ ਹੋਏ ਆ। ਇਹ ਬਾਈ ਦਾ ਤਾਂ ਠੇਕਾ ਵੀ ਨਹੀਂ ਪੂਰਾ ਹੋਣਾ। ਕਿੱਲਾ ਡੇਢ ਕਿੱਲਾ ਲੱਗਿਆ ਹੋਇਆ ਬਾਈ ਕੋਲੇ, ਆ ਦੇਖ ਲਓ। ਬਹੁਤ ਜ਼ਿਆਦਾ ਸਮੱਸਿਆ। ਤੇ ਇੱਧਰ ਗੱਲ ਕਰੀਏ ਆਪਾਂ, ਸੀ ਕੇ ਸੰਤਾਲੀ ਹੈ ਜੀ, ਦੋ ਕਿੱਲੇ, ਨਾਲ ਵੱਟ ਨਾਲ ਵੱਟ ਸਾਂਝੀ ਹੈ ਜੀ। ਸੋ ਕਿਸਾਨ ਵੀਰੋ, ਕਿਸਾਨ ਦਾ ਤਾਂ ਸਾਰਾ ਹੁੰਦਾ ਹੀ ਖੇਤੀ ਤੇ ਆ ਬਾਈ। ਜੇ ਕੋਈ ਬਿਮਾਰੀ ਆ ਗਈ ਜਾਂ ਰੋਗ ਆ ਗਿਆ ਤਾਂ ਕਿਸਾਨ ਦਾ ਸਾਰਾ ਖੇਤੀ ਤੇ ਡਿਪੈਂਡ ਹੁੰਦਾ ਬਾਈ। ਸੋ ਅਪੀਲ ਕਰਦੇ ਆ ਸਰਕਾਰਾਂ ਨੂੰ ਵੀ ਇਹ ਰੋਗ ਦੀ ਕੋਈ ਰੋਕਥਾਮ ਲਈ ਦਵਾਈਆਂ ਕੁਛ ਵੀ ਜੋ ਵੀ ਬਣਦਾ। ਉਹ ਦੂਰ ਤੱਕ ਦੇਖੋ, ਸਾਰਾ ਸੁੱਕ ਗਿਆ ਜੀ, ਆ ਵਿੱਚ ਕੱਖ ਹੀ ਹੋ ਗਏ ਸਾਰੇ, ਇੱਟ ਸਿੱਟ ਹੋਈ ਵੀ ਆ। ਤੇ ਇੱਧਰ ਦੇਖ ਲਓ, ਸੀ ਕੇ ਸੰਤਾਲੀ ਖੜਾ ਜੀ, ਚਾਂਦ ਸੀਡ ਕੰਪਨੀ ਹੈਦਰਾਬਾਦ ਦਾ। ਇਹ ਕਿਸਾਨ ਨਾਲ ਵੀ ਗੱਲ ਹੋਈ ਸੀ, ਇਹ ਕਹਿੰਦਾ ਵਾਹ ਕੇ ਬਾਈ ਕੋਈ ਸਬਜ਼ੀ ਵਗੈਰਾ ਲਾ ਦਾਂਗੇ ਹੁਣ ਇੱਥੇ, ਇਹ ਝੋਨਾ ਤਾਂ ਹੋਣਾ ਨਹੀਂਗਾ। ਸੋ ਸਾਡੇ ਚੈਨਲ ਨਾਲ ਜੁੜੇ ਰਹੋ ਵੀਰੋ, ਨਵੀਆਂ ਨਵੀਆਂ ਵੀਡੀਓ ਲੈ ਕੇ ਆ ਰਹੇ ਹਾਂ ਅਸੀਂ। ਪੰਜਾਬ, ਹਰਿਆਣਾ, ਰਾਜਸਥਾਨ ਸਾਰੇ ਏਰੀਏ 'ਚ ਅਸੀਂ ਘੁੰਮਦੇ ਹਾਂ। ਸਾਰੇ ਕਿਸਾਨਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।